ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, Farmer's Welfare Hub ਦੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਤੰਦਰੁਸਤ ਤੇ ਸਿਹਤਮੰਦ ਹੋਵੋਗੇ। ਕਿਸਾਨ ਵੀਰੋ, ਜਿਵੇਂ ਹੀ ਝੋਨੇ ਦਾ ਸੀਜ਼ਨ ਨੇੜੇ ਆ ਰਿਹਾ, ਉਸ ਦੇ ਨਾਲ ਨਾਲ ਨਿੱਤ ਕੋਈ ਨਵੀਂ ਇਹੋ ਜਿਹੀ ਖਬਰ ਆ ਰਹੀ ਹੈ ਜਿਹਦੇ ਨਾਲ ਕਿਸਾਨ ਦੀਆਂ ਮੁਸ਼ਕਲਾਂ ਵੱਧ ਸਕਦੀਆਂ। ਸ਼ੈਲਰ ਮਾਲਕਾਂ ਵੱਲੋਂ ਅਜੇ ਜੋ ਪਹਿਲੇ PR 126 ਦਾ ਬਾਈਕਾਟ ਦੀ ਗੱਲ ਕਰੀਏ ਜਾਂ ਸਪੇਸ ਨਾ ਹੋਣ ਦੀ ਗੱਲ ਕਰੀਏ, ਤੇ ਇਹ ਮੁੱਦਾ ਅਜੇ ਠੰਡਾ ਹੋਇਆ ਨਹੀਂ, ਤੇ ਉਸ ਦੇ ਨਾਲ ਨਾਲ ਆੜ੍ਹਤੀ ਐਸੋਸੀਏਸ਼ਨ ਵੱਲੋਂ ਵੀ ਜੋ ਸਰਕਾਰ ਨੂੰ ਕਈ ਮੰਗਾਂ ਦੱਸੀਆਂ ਗਈਆਂ, ਜਿਹਦਾ ਪੂਰਨ ਤੌਰ ਤੇ ਡਾਇਰੈਕਟ ਰੂਪ ਤੇ ਜੋ ਕਿਸਾਨਾਂ ਦੇ ਉੱਪਰ ਇੰਪੈਕਟ ਪਏਗਾ, ਕਿਸਾਨਾਂ ਨੂੰ ਉਹਦਾ ਖਾਮਿਆਜ਼ਾ ਭੁਗਤਣਾ ਪਏਗਾ। ਜਿਹਦੇ ਚੋਂ ਮੇਨ ਮੰਗਾਂ ਉਹਨਾਂ ਦੀਆਂ ਨੇ ਜੋ ਮੰਡੀ ਦੇ ਵਿੱਚ ਗਿੱਲੇ ਝੋਨੇ ਦੀ ਐਂਟਰੀ ਬੰਦ ਕੀਤੀ ਜਾਵੇ, ਇਸ ਦੇ ਨਾਲ ਨਾਲ ਜੋ ਆੜ੍ਹਤੀ ਫੀਸ ਹੈ ਉਹ ਵੀ 2.5% ਕੀਤੀ ਜਾਵੇ ਤੇ ਲੋਡਿੰਗ ਦਾ ਖਰਚਾ ਵੀ ਵਧਾਇਆ ਜਾਵੇ। ਪਹਿਲੇ 2 ਰੁਪਏ ਕੁਛ ਖਰਚਾ ਹੈ, ਉਹਨੂੰ ਵਧਾ ਕੇ 3 ਰੁਪਏ 25 ਪੈਸੇ ਕਰਨ ਦੀ ਜੋ ਮੰਗ ਹੈ ਉਹ ਆੜ੍ਹਤੀ ਐਸੋਸੀਏਸ਼ਨ ਨੇ ਸਰਕਾਰ ਨੂੰ ਰੱਖੀ ਹੈ। ਕੀ ਇਹ ਮੀਟਿੰਗ ਦਾ ਨਿਚੋੜ ਹੈ, ਕੀ ਉਹਦੇ ਰਿਲੇਟਡ ਇੱਕ ਕਲਿੱਪ ਹੈ, ਮੀਟਿੰਗ ਦੀ ਕਲਿੱਪ ਹੈ, ਪਹਿਲੇ ਉਹ ਸੁਣਦੇ ਹਾਂ, ਉਸ ਤੋਂ ਬਾਅਦ ਜੋ ਆਪਾਂ ਇਹਦੇ ਉੱਪਰ ਹੋਰ ਚਰਚਾ ਕਰਦੇ ਹਾਂ। ਆਓ ਪਹਿਲੇ ਕਲਿੱਪ ਸੁਣਦੇ ਹਾਂ।
ਸੰਬੰਧੀ ਸਾਡੀ ਮੰਗ ਸੀ ਕਿ ਪੰਜਾਬ ਦੇ ਵਿੱਚ ਲੋਡਿੰਗ ਦੇ ਰੇਟ ਬਹੁਤ ਘੱਟ ਨੇ। ਪਿਛਲੇ 4 ਸਾਲ ਤੋਂ ਆੜ੍ਹਤੀ 1.5-2 ਰੁਪਏ ਕੋਲੋਂ ਦੇ ਕੇ ਲੋਡਿੰਗ ਜਿਹੜੀ ਆ ਕਰਵਾ ਰਹੇ ਨੇ। ਇਸ ਕਰਕੇ ਲੋਡਿੰਗ ਦਾ ਰੇਟ ਜਿਹੜਾ ਉਹ ਹਰਿਆਣਾ 'ਚ ਪਹਿਲਾਂ ਹੀ 3 ਰੁਪਏ 3 ਪੈਸੇ ਹੈ। ਕੇਂਦਰ ਸਰਕਾਰ ਦਾ ਰੇਟ ਵੀ ਜਿਹੜਾ ਹੈ ਕਾਸਟ ਸ਼ੀਟ 'ਚ ਵੱਧ ਆਉਂਦਾ ਹੈ, ਪਰ ਮੰਡੀ ਬੋਰਡ ਵੱਲੋਂ ਇਹ ਕਹਿ ਕੇ ਹਰ ਵਾਰ ਰੇਟ ਨਹੀਂ ਵਧਾਇਆ ਜਾਂਦਾ ਕਿ ਜਿੰਨਾ ਚਿਰ ਖੁਰਾਕ ਵਿਭਾਗ 3 ਰੁਪਏ 25 ਪੈਸੇ ਰੇਟ ਲੋਡਿੰਗ ਦਾ ਜਿਹੜਾ ਹੈਗਾ ਉਹ ਕਰਨ ਦੀ DO ਭੇਜਣਗੇ, ਜਿਸ ਉਪਰੰਤ ਦੁਬਾਰਾ ਸਟੈਂਡਿੰਗ ਕਮੇਟੀ ਇਹਦੇ ਰੇਟ ਜਿਹੜਾ ਉਹ ਤੈਅ ਕਰੇਗੀ। ਸੋ ਇਹ ਮਸਲਾ ਸਾਡਾ ਲਗਭਗ ਉਮੀਦ ਹੈ ਕਿ ਸੀਜ਼ਨ ਤੋਂ ਪਹਿਲਾਂ ਪਹਿਲਾਂ ਸਾਡੇ ਜਿਹੜੇ ਨਵੇਂ ਰੇਟ ਨੇ ਉਹ ਜ਼ਰੂਰ ਆ ਜਾਣਗੇ। ਇਸ ਤੋਂ ਇਲਾਵਾ ਗਿੱਲਾ ਝੋਨਾ ਆਉਣ ਸੰਬੰਧੀ ਅਸੀਂ ਕਿਹਾ ਸੀ ਕਿ ਮਾਰਕੀਟ ਕਮੇਟੀਆਂ ਆੜ੍ਹਤੀਆਂ ਤੇ ਇਸ ਸੰਬੰਧੀ ਐਕਸ਼ਨ ਲੈਣਾ ਚਾਹੁੰਦੀਆਂ ਨੇ, ਜੋ ਕਿ ਬਿਲਕੁਲ ਗੈਰ ਵਾਜਬ ਹੈ। ਸਭ ਤੋਂ ਪਹਿਲਾਂ DC ਸਾਹਿਬਾਨਾਂ ਦੀ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਕੰਬਾਈਨਾਂ ਜਿਹੜੀਆਂ ਨੇ ਉਹ ਗਿੱਲਾ ਝੋਨਾ ਨਾ ਕੱਟਣ। ਇਹ ਹਰ ਵਾਰ ਮੀਟਿੰਗਾਂ ਕਰਦੇ ਨੇ, ਲੇਕਿਨ ਪ੍ਰੈਕਟੀਕਲ ਤੌਰ ਤੇ ਕਿਸੇ ਕੰਬਾਈਨ ਨੂੰ ਰੋਕਿਆ ਨਹੀਂ ਜਾਂਦਾ ਔਰ ਕੰਬਾਈਨਾਂ ਰਾਤ ਨੂੰ ਵੀ ਚੱਲਦੀਆਂ ਨੇ, ਗਿੱਲਾ ਝੋਨਾ ਵੀ ਲੈ ਕੇ ਆਉਂਦੀਆਂ ਨੇ। ਦੂਜੇ ਨੰਬਰ ਤੇ ਮੰਡੀਆਂ ਦੇ ਬਾਹਰ ਹਰ ਵਾਰ ਮਾਰਕੀਟ ਕਮੇਟੀਆਂ ਆਪਣੇ ਬੈਰੀਅਰ ਲਾਉਂਦੀਆਂ ਨੇ, ਲੇਕਿਨ ਕੋਈ ਮੁਲਾਜ਼ਮ ਜ਼ਿੰਮੇਵਾਰੀ ਨਹੀਂ ਦਿੰਦਾ ਔਰ ਮੰਡੀਆਂ ਦੇ ਵਿੱਚ ਗਿੱਲਾ ਝੋਨਾ ਆਉਂਦਾ। ਅਸੀਂ ਕਿਸਾਨ ਨੂੰ ਬਿਲਕੁਲ ਰੋਕ ਨਹੀਂ ਸਕਦੇ। ਅਗਰ ਅਸੀਂ ਕਿਸਾਨ ਨੂੰ ਗਿੱਲੇ ਝੋਨੇ ਪ੍ਰਤੀ ਰੋਕਦੇ ਹਾਂ, ਉਹ ਕਹਿੰਦਾ ਫਿਰ ਚੰਗਾ ਮੈਂ ਝੋਨਾ ਹੁਣ ਜਿੱਥੇ ਮਰਜ਼ੀ ਵੇਚਾਂ, ਤੁਹਾਡੇ ਪੈਸੇ ਫਿਰ ਹੁਣ ਜਿਹੜੇ ਨੇ ਉਸ ਤੋਂ ਬਾਅਦ ਹੀ ਆਉਣਗੇ, ਜਿਸ ਕਰਕੇ ਅਸੀਂ ਬਿਲਕੁਲ ਕਿਸਾਨ ਨੂੰ ਬਿਲਕੁਲ ਨਹੀਂ ਰੋਕ ਸਕਦੇ। ਇਹਦੇ ਫੈਸਲੇ ਨਾਲ ਵੀ ਸੈਕਟਰੀ ਨੇ ਸਹਿਮਤੀ ਦਿੱਤੀ ਹੈ। ਉਹਨਾਂ ਕਿਹਾ ਕਿ ਮੈਂ ਦੋਨਾਂ ਮੰਡੀ ਬੋਰਡ ਅਤੇ ਡੀਸੀ ਸਾਹਿਬਾਨ ਨੂੰ ਜਿਹੜਾ ਉਹ ਲੈਟਰ ਭੇਜਾਂਗਾ ਔਰ ਇਸ ਵਾਰ ਇਹ ਜ਼ਿੰਮੇਵਾਰੀਆਂ ਉਹਨਾਂ ਤੇ ਹੀ ਪਾਈਆਂ ਜਾਣਗੀਆਂ। ਇਸ ਤੋਂ ਇਲਾਵਾ 2.5% ਆੜ੍ਹਤ ਕਰਨ ਸੰਬੰਧੀ ਜੋ ਰਿਵਿਊ ਕਮੇਟੀ ਦੀਆਂ ਸਿਫਾਰਸ਼ਾਂ ਲਾਗੂ ਹੋਣੀਆਂ ਨੇ, ਉਹਨਾਂ ਸੰਬੰਧੀ ਸੈਕਟਰੀ ਸਾਹਿਬ ਨੇ ਕਿਹਾ ਕਿ ਮੇਰੀ ਜਿਹੜੀ ਹੈ ਗੱਲ ਉਹ ਰਿਵਿਊ ਕਮੇਟੀ ਦੇ ਚੇਅਰਮੈਨ ਨਾਲ ਹੋਈ ਹੈ। ਸੈਕਟਰੀ ਸਾਹਿਬ ਖੁਦ ਉਹਦੇ ਮੈਂਬਰ ਨੇ। ਉਹਨਾਂ ਕਿਹਾ ਕਿ ਜਲਦੀ ਅਸੀਂ 2.5% ਦੀ ਰੈਕਮੈਂਡੇਸ਼ਨ ਕਰਾਂਗੇ ਔਰ ਇਸ ਸੰਬੰਧੀ ਕੇਂਦਰ ਸਰਕਾਰ ਨਾਲ ਤੁਸੀਂ ਰਾਬਤਾ ਕਾਇਮ ਕਰਕੇ ਇਹਨੂੰ ਇਸ ਸੀਜ਼ਨ ਤੋਂ ਵੀ ਲਾਗੂ ਜਿਹੜਾ ਹੈ ਉਹ ਕਰਵਾ ਸਕਦੇ ਹੋ।
ਸੋ ਕਿਸਾਨ ਵੀਰੋ, ਜਿਵੇਂ ਕਿ ਆਪਾਂ ਸੁਣਿਆ ਜੋ ਗਿੱਲੇ ਝੋਨੇ ਨੂੰ ਲੈ ਕੇ ਕਾਫੀ ਮੁੱਦਾ ਜੋ ਵਾਰ-ਵਾਰ ਖੜਾ ਕੀਤਾ ਜਾ ਰਿਹਾ, ਤੇ ਇਸ ਦੇ ਨਾਲ ਨਾਲ ਪਹਿਲੇ ਜੇ ਸ਼ੈਲਰ ਮਾਲਕਾਂ ਵੱਲੋਂ PR 26 ਦਾ ਬਾਈਕਾਟ ਹੋਵੇ ਜਾਂ ਹੁਣ ਆਹ ਗਿੱਲੇ ਝੋਨੇ ਦੀ ਗੱਲ ਹੋਵੇ, ਤਾਂ ਕਿਵੇਂ ਨਾ ਕਿਵੇਂ ਕਰਕੇ ਜੋ ਕਿਸਾਨਾਂ ਲਈ ਮੁਸ਼ਕਿਲਾਂ ਜੋ ਵੱਧਦੀਆਂ ਨਜ਼ਰ ਆ ਰਹੀਆਂ। ਤੇ ਵੈਸੇ ਜੇ ਆਪਾਂ ਗੱਲ ਕਰੀਏ ਆਪਦੇ ਤੌਰ ਤੇ ਗਿੱਲਾ ਝੋਨਾ ਆਪਾਂ ਨਾ ਲੈ ਕੇ ਜਾਈਏ, ਕਿਉਂਕਿ ਜਿਵੇਂ ਮਾਹੌਲ ਚੱਲ ਰਿਹਾ ਮੌਕੇ ਤੇ, ਤਾਂ ਉਸ ਨੂੰ ਦੇਖਦੇ ਹੋਏ ਕਾਫੀ ਜੋ ਸਖਤਾਈ ਜੋ ਮੰਡੀ ਬੋਰਡ ਵੱਲੋਂ, ਆੜ੍ਹਤੀਆਂ ਵੱਲੋਂ ਜਾਂ ਪੂਰਨ ਤੌਰ ਤੇ ਸਾਰੀ ਮਿਲੀ ਭਗਤ ਹੋ ਕੇ ਕਾਫੀ ਸਖਤਾਈ ਜੋ ਕਿਸਾਨ ਦੇ ਪੱਖ ਦੇ ਵਿੱਚ ਮਾਹੌਲ ਨਹੀਂ ਚੱਲ ਰਿਹਾ। ਸੋ ਆਪਾਂ ਨੂੰ ਇੰਨੀ ਅੱਗੇ ਪਰੇਸ਼ਾਨੀ ਨਾ ਹੋਏ, ਕੋਸ਼ਿਸ਼ ਕਰੀਏ ਜੋ ਆਪਾਂ ਝੋਨਾ ਪੂਰਨ ਤੌਰ ਤੇ ਪਕਾ ਕੇ ਵੱਢ ਕੇ ਲੈ ਕੇ ਜਾਈਏ, ਗਿੱਲਾ ਝੋਨਾ ਨਾ ਵੱਢ ਕੇ ਲੈ ਕੇ ਜਾਈਏ। ਆਪਾਂ ਆਮ ਤੌਰ ਤੇ ਦੇਖਿਆ ਗਿੱਲੇ ਝੋਨੇ ਨਾਲ ਇੰਨਾ ਜ਼ਿਆਦਾ ਕੋਈ ਫਰਕ ਕੋਈ ਵਜ਼ਨ ਦਾ ਨਹੀਂ ਆਉਂਦਾ। ਕੀ ਹੋਇਆ ਜੇ ਵੱਧ ਤੋਂ ਵੱਧ 40-50 ਕਿਲੋ ਇੱਕ ਅੱਧੀ ਬੋਰੀ ਉੱਪਰ ਨਿਕਲ ਆਉਂਦੀ ਹੈ, ਪਰ ਇੰਨਾ ਖਾਸ ਫਰਕ ਗਿੱਲੇ ਝੋਨੇ ਨਾਲ ਨਹੀਂ ਪੈਂਦਾ। ਸੋ ਕੋਸ਼ਿਸ਼ ਕਰੀਏ ਜਿੱਦਾਂ ਦਾ ਮਾਹੌਲ ਚੱਲ ਰਿਹਾ, ਆਪਾਂ ਆਪਦੇ ਪੱਖੋਂ ਪੂਰਨ ਤੌਰ ਤੇ ਜੋ ਸਹੀ ਝੋਨਾ ਲੈ ਕੇ ਜਾਈਏ, ਤਾਂ ਜੋ ਅੱਗੇ ਇਹਨੂੰ ਵੇਚਣ 'ਚ ਮੰਡੀਆਂ 'ਚ ਕੋਈ ਦਿੱਕਤ ਨਾ ਆਵੇ। ਤੇ ਇਸ ਤੋਂ ਬਾਅਦ ਜੇ ਕੋਈ ਦਿੱਕਤ ਆਉਂਦੀ ਹੈ ਤਾਂ ਫਿਰ ਆਪਾਂ ਸਰਕਾਰ ਜਾਂ ਪੂਰਨ ਤੌਰ ਤੇ ਉਹਦਾ ਘਿਰਾਵ ਕਰ ਸਕਦੇ ਹਾਂ। ਸੋ ਇਹ ਸਾਰੀਆਂ ਜੋ ਪਹਿਲੇ ਸ਼ੈਲਰ ਮਾਲਕਾਂ ਵੱਲੋਂ, ਹੁਣ ਆੜ੍ਹਤੀ ਐਸੋਸੀਏਸ਼ਨ ਵੱਲੋਂ ਇਹ ਜੋ ਮੰਗਾਂ ਵਾਰ-ਵਾਰ ਉੱਠ ਰਹੀਆਂ, ਉਸ ਨੂੰ ਦੇਖ ਕੇ ਲੱਗ ਰਿਹਾ ਕਿ ਇਸ ਵਾਰ ਜੋ ਕਾਫੀ ਸਖਤਾਈ ਮੰਡੀਆਂ ਦੇ ਵਿੱਚ ਵਰਤੀ ਜਾਏਗੀ। ਸੋ ਆਪਦਾ ਪੱਖ ਆਪਾਂ ਸਹੀ ਕਰਕੇ ਚੱਲੀਏ, ਬਾਕੀ ਆਉਣ ਵਾਲਾ ਟਾਈਮ ਹੀ ਦੱਸੇਗਾ ਕਿੱਦਾਂ ਦਾ ਮਾਹੌਲ ਰਹੇਗਾ, ਕਿ ਝੋਨਾ ਵੇਚਣ 'ਚ ਦਿੱਕਤ ਆਏਗੀ ਜਾਂ ਪੂਰਨ ਤੌਰ ਤੇ ਸਹੀ ਇਹਦੀ ਚੁਕਾਈ ਹੋਏਗੀ ਜਾਂ ਕੀ ਸੀਜ਼ਨ ਅੱਗੇ ਰਹੇਗਾ। ਤੁਸੀਂ ਵੀ ਆਪਦੇ ਇਸ ਤੇ ਵਿਚਾਰ ਜ਼ਰੂਰ ਸਾਂਝੇ ਕਰੋ ਕਮੈਂਟਾਂ ਦੇ ਵਿੱਚ, ਤੇ ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਕਿਸਾਨ ਵੀਰਾਂ ਨਾਲ ਜ਼ਰੂਰ ਸਾਂਝੀ ਕਰੋ, ਤੇ ਇਦਾਂ ਦੀ ਖੇਤੀਬਾੜੀ ਸੰਬੰਧੀ ਅਪਡੇਟਡ ਜਾਣਕਾਰੀ ਵਾਸਤੇ Farmer's Welfare Hub ਦੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ। ਬਹੁਤ ਬਹੁਤ ਧੰਨਵਾਦ ਕਿਸਾਨ ਵੀਰੋ, ਤੁਹਾਡਾ ਦਿਨ ਸ਼ੁਭ ਹੋਵੇ।